ਬੀਤੇ ਕੱਲ ਨਾਭਾ ਦੀ ਜੇਲ੍ਹ ਦੇ ਵਿੱਚੋਂ ਬਿਕਰਮ ਮਜੀਠੀਆ ਬਾਹਰ ਆਏ। ਬਿਕਰਮ ਮਜੀਠੀਆ ਨੇ ਜੇਲ੍ਹ ਚੋਂ ਬਾਹਰ ਆਉਂਦੇ ਹੀ ਆਮ ਆਦਮੀ ਪਾਰਟੀ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੀ ਲਲਕਾਰ ਮਾਰੀ, ਮੁੱਛਾਂ ਨੂੰ ਵੱਟ ਦਿੱਤੇ, ਮੁੱਛਾਂ ਨੂੰ ਵੱਟ ਦੇ ਕੇ ਹੋਰ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਕਹੀਆਂ। ਤੇ ਪਰ ਇਸ ਜੇਲ੍ਹ ਦੇ ਵਿੱਚੋਂ ਰਿਹਾਈ ਤੋਂ ਬਾਅਦ, ਜ਼ਮਾਨਤ ਮਿਲਣ ਤੋਂ ਬਾਅਦ ਇੱਕ ਚਰਚਾ ਕਾਫੀ ਛਿੜੀ ਕਿ ਬਿਆਸ ਦੇ ਮੁਖੀ, ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਦੋਂ ਬਿਕਰਮ ਮਜੀਠੀਆ ਨੂੰ ਮੁਲਾਕਾਤ ਕਰਕੇ ਆਉਂਦੇ ਨੇ ਤਾਂ ਉਹ ਮੁਲਾਕਾਤ ਤੋਂ ਬਾਅਦ ਹੀ ਬਿਕਰਮ ਮਜੀਠੀਆ ਦੀ ਜ਼ਮਾਨਤ ਦੀ ਗੱਲ ਆ ਜਾਂਦੀ ਆ। ਤਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤੰਜ ਵੀ ਕੱਸਿਆ। ਪਰ ਹੁਣ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੂੰ ਜਦੋਂ ਇਸ ਬਾਬਤ ਸਵਾਲ ਕੀਤਾ ਗਿਆ ਤਾਂ ਉਹਨਾਂ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਬਾਬਾ ਗੁਰਵਿੰਦਰ ਸਿੰਘ ਡੇਰਾ ਮੁਖੀ ਬਿਆਸ ਬੜੇ ਸਤਿਕਾਰਯੋਗ ਨੇ, ਮਹਾਪੁਰਸ਼ ਨੇ, ਕਹਿੰਦੇ ਮੈਂ ਉਹਨਾਂ ਦੇ ਕਿਸੇ ਵੀ ਫੈਸਲੇ ਤੇ, ਉਹਨਾਂ ਦੀ ਮੁਲਾਕਾਤ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰ ਸਕਦਾ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੇ ਤੇ ਦੂਜੇ ਪਾਸੇ ਪੰਜਾਬ ਦੇ ਪ੍ਰਧਾਨ ਨੇ, ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ। ਤਾਂ ਆਪਸ ਦੇ ਵਿੱਚ ਵਿਚਾਰ ਨਹੀਂ ਮਿਲ ਰਹੇ, ਆਪਸ ਦੇ ਵਿੱਚ ਬਿਆਨ ਨਹੀਂ ਮਿਲ ਰਹੇ, ਤਾਂ ਇਸ ਤੋਂ ਵੀ ਕੀ ਅੰਦਾਜ਼ਾ ਲਗਾਇਆ ਜਾ ਸਕਦਾ। ਪਰ ਖੈਰ ਅਮਨ ਅਰੋੜਾ ਦੇ ਵੱਲੋਂ ਹੋਰ ਕੀ ਕੁਝ ਕਿਹਾ ਇਸ ਬਾਬਤ, ਇਸ ਮੁਲਾਕਾਤ ਤੋਂ ਬਾਅਦ, ਬਿਕਰਮ ਮਜੀਠੀਆ ਦੀ ਰਿਹਾਈ ਤੋਂ ਬਾਅਦ ਕੀ ਕੁਝ ਕਿਹਾ, ਪੂਰੀ ਗੱਲਬਾਤ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਦੇਖੋ, ਇਸ ਤਰ੍ਹਾਂ ਕਿ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਮੇਰੇ ਬੜੇ ਸਤਿਕਾਰਯੋਗ ਨੇ, ਮਹਾਂਪੁਰਖ ਨੇ। ਮੈਂ ਉਹਨਾਂ ਦੇ ਕਿਸੇ ਵੀ ਬਿਆਨ ਦਾ ਜਾਂ ਕਿਸੇ ਵੀ ਫੈਸਲੇ ਦੇ ਉੱਪਰ ਮੈਂ ਕੋਈ ਕਿੰਤੂ ਪਰੰਤੂ ਕਰਾਂ, ਮੇਰੀ ਓਡੀ ਹੈਸੀਅਤ ਨਹੀਂ ਹੈ, ਨਾ ਮੈਂ ਹਿਮਾਕਤ ਕਰ ਸਕਦਾ। ਮੇਰੇ ਲਈ ਬੜੇ ਸਤਿਕਾਰਯੋਗ ਨੇ ਉਹ। ਉਹਨਾਂ ਨੇ ਜੋ ਕੀਤਾ, ਉਹ ਜਾ ਕੇ ਆਏ ਨੇ, ਉਹਨਾਂ ਨੇ ਬਾਹਰ ਨਿਕਲ ਕੇ ਵੀ ਕਿਹਾ ਕਿ ਮੇਰੇ ਰਿਸ਼ਤੇਦਾਰ ਨੇ, ਮੇਰਾ ਪਿਆਰ ਹੈ ਮਜੀਠੀਆ ਸਾਹਿਬ ਨਾਲ, ਇਸ ਕਰਕੇ ਮੈਂ ਮਿਲ ਕੇ ਆਇਆ। ਸੋ ਇੱਕ ਪਰਸਨਲ ਵਿਜ਼ਿਟ ਸੀ ਉਹਨਾਂ ਦੀ, ਉਹਦੇ ਬਾਰੇ ਮੈਂ ਕੀ ਕਹਾਂ ਜੀ। ਸੋ ਇਸ ਕਰਕੇ ਮੈਂ ਨਹੀਂ ਸਮਝਦਾ ਕਿ ਇਸ ਗੱਲ ਨੂੰ ਇੰਨਾ ਪੋਲੀਟੀਸਾਈਜ਼ ਕਰਨ ਦੀ ਲੋੜ ਹੈ ਆਪਾਂ ਨੂੰ।
ਬਜਟ ਪੇਸ਼ ਹੋਣ ਤੋਂ ਬਾਅਦ ਲੋਕਾਂ ਦੇ ਵਿੱਚ ਬੜੀ ਨਿਰਾਸ਼ਾ ਹੈ। ਆਂਗਣਵਾੜੀ ਵਰਕਰਾਂ ਵੱਲੋਂ ਕੱਲ ਬਜਟ ਦੀ ਕਾਪੀਆਂ ਵੀ ਸਾੜੀ ਗਈਆਂ।
ਦੇਖੋ, ਇਹ ਬਜਟ ਕੇਂਦਰ ਸਰਕਾਰ ਨੇ ਇਹੋ ਜਿਹਾ ਪੇਸ਼ ਕੀਤਾ, ਭਾਜਪਾ ਦੀ ਸਰਕਾਰ ਨੇ, ਜਿਹੜਾ ਕਿ ਨਾ ਕਿਸਾਨਾਂ ਦੇ ਲਈ, ਨਾ ਨੌਜਵਾਨਾਂ ਦੇ ਲਈ, ਨਾ ਮਹਿਲਾਵਾਂ ਦੇ ਲਈ, ਕਿਸੇ ਲਈ ਵੀ ਇਹ ਬਜਟ ਸੁਖਾਵਾਂ ਨਹੀਂ ਹੈਗਾ, ਕਿਉਂਕਿ ਇਸ ਬਜਟ ਦੇ ਵਿੱਚ ਇਹਨਾਂ ਨੇ, ਕੇਂਦਰ ਸਰਕਾਰ ਨੇ ਕਿਸੇ ਨੂੰ ਦਿੱਤਾ ਹੀ ਕੁਝ ਨਹੀਂ ਹੈਗਾ। ਜਿੱਥੇ ਤੱਕ ਪੰਜਾਬ ਦੀ ਗੱਲ ਹੈ, ਪੰਜਾਬ ਦੀਆਂ ਬੜੀਆਂ ਸਾਰੀਆਂ ਮੰਗਾਂ ਨੇ। ਕਿਸਾਨਾਂ ਦੀ ਐਮਐਸਪੀ ਦੀ ਲੀਗਲ ਗਰੰਟੀ ਦੀ ਗੱਲ ਕਰਦੇ ਹਾਂ, ਹਜੇ ਨਹੀਂ ਦਿੱਤਾ ਹੈਗਾ। ਜੇ ਨੌਜਵਾਨਾਂ ਦੀ 2 ਕਰੋੜ ਨੌਕਰੀਆਂ ਦੀ ਗੱਲ ਹੈ, 10 12 ਸਾਲ ਪਹਿਲਾਂ ਕਰਦੇ ਸੀਗੇ ਬੀਜੇਪੀ ਵਾਲੇ, ਹਜੇ ਤੱਕ ਉਹਦੇ ਬਾਰੇ ਕੁਝ ਨਹੀਂ ਕੀਤਾ ਗਿਆ ਹੈਗਾ। ਪੰਜਾਬ ਲਈ ਖਾਸ ਤੌਰ ਤੇ, ਉਚੇਚੇ ਤੌਰ ਤੇ ਕੇਂਦਰ ਸਰਕਾਰ ਨੂੰ ਸੋਚਣਾ ਚਾਹੀਦਾ, ਕਿਉਂਕਿ ਪੰਜਾਬ ਇੱਕ ਬਾਰਡਰ ਸਟੇਟ ਹੈ। ਪਹਿਲਾਂ ਵੀ ਬੜੇ ਔਖੇ ਸਮਿਆਂ ਦੇ ਵਿੱਚੋਂ ਪੰਜਾਬ ਨਿਕਲ ਕੇ ਆਇਆ ਤੇ ਹੁਣ ਤਾਂ ਜਿਹੜਾ ਸਾਡਾ ਆਪਦਾ ਹੱਕ ਹੈ ਉਹਦੇ ਉੱਪਰ ਵੀ ਮਾਰੀ ਬੈਠੇ ਨੇ, ਉਸ ਹੱਕ ਨੂੰ ਮਾਰੀ ਬੈਠੇ ਨੇ। ਤਕਰੀਬਨ 8,500 ਕਰੋੜ ਰੁਪਏ ਆਰਡੀਐਫ ਦਾ ਉਹ ਨਹੀਂ ਦਿੱਤਾ ਹੈਗਾ। ਜਿਸ ਤੋਂ ਮੈਂ ਸਮਝਦਾ ਕਿ ਇੱਕ ਸਤੇਲੀ ਮਾਂ ਵਾਲਾ ਸਲੂਕ ਹੈ ਜਿਹੜਾ ਉਹ ਕੇਂਦਰ ਸਰਕਾਰ ਪੰਜਾਬ ਦੇ ਨਾਲ ਕਰ ਰਹੀ ਹੈ।
ਸੜਕ ਸੁਰੱਖਿਆ ਫੋਰਸ ਜਿਹੜੀ ਬਣਾਈ ਗਈ ਸੀ ਪੰਜਾਬ ਸਰਕਾਰ ਵੱਲੋਂ, 2 ਸਾਲ ਕੰਪਲੀਟ ਹੋਏ ਨੇ, ਕਿਸ ਤਰ੍ਹਾਂ ਦਾ ਉਹਦੇ ਜਿਹੜੇ 2 ਸਾਲਾਂ ਦਾ ਰਿਜ਼ਲਟ ਕਿਸ ਤਰ੍ਹਾਂ ਦਾ?
ਦੇਖੋ, ਜੇ ਤੁਸੀਂ ਪਿਛਲੇ 2 ਸਾਲਾਂ ਦੀ ਰਿਜ਼ਲਟ ਚੱਕ ਕੇ ਦੇਖੋ ਤੇ ਮੈਂ ਸਮਝਦਾ ਕਿ ਇੱਕ ਬੇਮਿਸਾਲ ਰਿਜ਼ਲਟ ਨੇ ਜਿਹੜੇ ਉਹ ਸੜਕ ਸੁਰੱਖਿਆ ਫੋਰਸ ਨੇ ਪ੍ਰੋਡਿਊਸ ਕੀਤੇ ਨੇ, ਕਿਉਂਕਿ ਤਕਰੀਬਨ 5.5-6 ਮਿੰਟਾਂ ਦੇ ਵਿੱਚ ਜੇ ਕਿਤੇ ਐਕਸੀਡੈਂਟ ਹੋ ਜਾਂਦਾ ਤਾਂ 5.5-6 ਮਿੰਟਾਂ ਦਾ ਟਾਰਗੇਟ ਜਿਹੜਾ ਹੈਗਾ ਉਹ ਹੁੰਦਾ ਉਹਨਾਂ ਦਾ ਪਹੁੰਚਣਾ, ਤੇ ਉਹ ਪਹੁੰਚਦੇ ਵੀ ਨੇ। ਤੇ ਹੁਣ ਤੱਕ ਹਜ਼ਾਰਾਂ ਜਾਨਾਂ ਨੇ ਜਿਹੜੀਆਂ ਉਹ ਸੜਕ ਨਾਲ ਜਿਹੜੇ ਦੁਰਘਟਨਾ 'ਚ ਫੱਟੜ ਹੋ ਜਾਂਦੇ ਨੇ, ਉਹਨਾਂ ਨੂੰ ਸੰਭਾਲਣ ਦਾ ਕੰਮ ਜਿਹੜਾ ਉਹ ਸੜਕ ਸੁਰੱਖਿਆ ਫੋਰਸ ਕੰਮ ਕਰ ਚੁੱਕੀ ਹੈ। ਤੇ ਮੈਂ ਸਮਝਦਾ ਕਿ ਇਹੀ ਸਾਡਾ ਮਕਸਦ ਸੀਗਾ, ਜਿਹੜਾ ਕਿ ਮਕਸਦ ਪਰਮਾਤਮਾ ਦੀ ਕਿਰਪਾ ਦੇ ਨਾਲ, ਲੋਕਾਂ ਦੇ ਸਾਥ ਦੇ ਨਾਲ ਤੇ ਉਹਨਾਂ ਮੁਲਾਜ਼ਮਾਂ ਦੀ ਮਿਹਨਤ ਦੇ ਨਾਲ ਉਹ ਪੂਰਾ ਕੀਤਾ।
ਸੜਕ ਸੁਰੱਖਿਆ ਫੋਰਸ ਦੇ ਜੇਕਰ ਗੱਲ ਚਰਚੇ ਦੀ ਗੱਲ ਕੀਤੀ ਜਾਵੇ, KBC ਵਿੱਚ ਅਮਿਤਾਭ ਬੱਚਨ ਵੱਲੋਂ ਵੀ ਇਸ ਜਿਹੜਾ ਸਵਾਲ ਹੈ ਉਹ ਆਪਣੇ ਕੈਂਡੀਡੇਟ ਤੋਂ ਪੁੱਛਿਆ ਗਿਆ।
ਮੈਂ ਇਹੀ ਤਾਂ ਕਹਿਣਾ ਨਹੀਂ, ਜਦੋਂ ਕੋਈ ਚੰਗਾ ਕੰਮ ਕਰਾਂਗੇ ਤੇ ਉਹ ਫਿਰ ਲੋਕ ਆਪ ਹੀ ਗੱਲ ਕਰਨਗੇ ਉਹਦੀ।
ਠੀਕ।
ਤਾਂ ਤੁਸੀਂ ਸੁਣਿਆ, ਅਮਨ ਅਰੋੜਾ ਦੇ ਵੱਲੋਂ ਕਿਹਾ ਗਿਆ ਕਿ ਮੈਂ ਇਸ ਫੈਸਲੇ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰ ਸਕਦਾ, ਮਹਾਂਪੁਰਸ਼ ਨੇ, ਸਤਿਕਾਰਯੋਗ ਨੇ ਤੇ ਬਿਕਰਮ ਮਜੀਠੀਆ ਦੀ ਜੋ ਰਿਹਾਈ ਹੋਈ ਆ ਉਸ ਬਾਬਤ ਮੈਂ ਇਸ ਮਾਮਲੇ ਦੇ ਵਿੱਚ ਕੁਝ ਨਹੀਂ ਕਹਿ ਸਕਦਾ। ਤਾਂ ਇੱਕ ਪਾਸੇ ਪੂਰੇ ਸਿਖਰਾਂ ਦੇ ਉੱਤੇ ਸਿਆਸਤ, ਆਮ ਆਦਮੀ ਪਾਰਟੀ ਦੇ ਜਿਹੜੇ ਨੇ ਬਲਤੇਜ ਪੰਨੂ ਨੇ ਉਹ ਵੀ ਘੇਰ ਰਹੇ ਨੇ। ਹਰਪਾਲ ਸਿੰਘ ਚੀਮਾ ਖਜ਼ਾਨਾ ਮੰਤਰੀ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਹਲੇ ਤਾਂ ਸਿਰਫ ਜ਼ਮਾਨਤ ਹੋਈ ਆ ਪਰ ਰਿਹਾਈ ਨਹੀਂ ਹੋਈ, ਬਰੀ ਨਹੀਂ ਹੋਏ। ਤਾਂ ਪਰ ਦੂਜੇ ਪਾਸੇ ਕਈ ਜਿਹੜੇ ਟਰੋਲ ਕਰਨ ਵਾਲੇ ਇਹ ਵੀ ਗੱਲ ਕਰ ਰਹੇ ਨੇ, ਟਰੋਲ ਕਰ ਰਹੇ ਨੇ ਜਾਂ ਕਮੈਂਟ ਕਰ ਰਹੇ ਨੇ, ਕਹਿੰਦੇ ਅਰਵਿੰਦ ਕੇਜਰੀਵਾਲ ਦੀ ਵੀ ਤਾਂ ਜ਼ਮਾਨਤ ਹੀ ਹੋਈ ਆ, ਅਰਵਿੰਦ ਕੇਜਰੀਵਾਲ ਵੀ ਤਾਂ ਹਲੇ ਬਰੀ ਨਹੀਂ ਹੋਏ। ਆਮ ਆਦਮੀ ਪਾਰਟੀ ਦੇ ਹੋਰ ਕਿੰਨੇ ਲੀਡਰ ਨੇ, ਕਿੰਨੇ MLA ਨੇ, ਕਈ ਮੰਤਰੀ ਵੀ ਨੇ ਜਿਹੜੇ ਬਰੀ ਨਹੀਂ ਹੋਏ, ਜਿਹੜੇ ਜ਼ਮਾਨਤ ਦੇ ਉੱਤੇ ਬਾਹਰ ਆਏ ਹੋਏ ਨੇ। ਤਾਂ ਇਹ ਜਿਹੜਾ ਹੁਣ ਕਹਿੰਦੇ ਜਿਸ ਤਰੀਕੇ ਦੇ ਨਾਲ ਬਿਕਰਮ ਮਜੀਠੀਆ ਜੇਲ੍ਹ ਚੋਂ ਬਾਹਰ ਆਏ, ਬਾਹਰ ਆਉਣ ਤੋਂ ਬਾਅਦ ਸਿਆਸਤ ਸਿਖਰਾਂ ਦੇ ਉੱਤੇ ਪਹੁੰਚ ਚੁੱਕੀ ਹੈ।